ਓਏ ਬਿੱਟੂ, ਲੱਡੂ ਲਈ ਜਾ ਕੇ ਉੱਥੋਂ। ਜਾ, ਆ ਗਿਆ, ਆ ਗਿਆ।
ਮੈਂ ਸਰਪੰਚ ਦਰਸ਼ਨ ਸਿੰਘ ਪਿੰਡ ਧਰਮਪੁਰੇ ਤੋਂ ਆਪ ਸਭ ਨੂੰ ਇੱਕ ਖੁਸ਼ੀ ਭਰੀ ਖਬਰੀ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਪਿੰਡ ਧਰਮਪੁਰਾ, ਡਿਸਟ੍ਰਿਕਟ ਮਾਨਸਾ, ਜ਼ਿਲ੍ਹਾ ਮਾਨਸਾ, ਪੰਜਾਬ ਦਾ ਪਿੰਡ ਹੈ। ਸੋ ਇਸ ਪਿੰਡ ਦੇ ਵਿੱਚ ਅੱਜ ਅਸੀਂ ਸਰਦਾਰ ਕਾਲਾ ਸਿੰਘ ਗਰੇਵਾਲ,
ਹਰਜਿੰਦਰ।
ਸੁਖਜਿੰਦਰ ਸਿੰਘ, ਜਿਸ ਨੂੰ ਕਾਗਜ਼ਾਂ ਵਿੱਚ ਸੁਖਜਿੰਦਰ ਸਿੰਘ ਹੈ, ਪਿਆਰ ਦੇ ਨਾਲ ਕਾਲਾ ਸਿੰਘ ਕਹਿ ਦਿੰਦੇ ਹੈ। ਸੋ ਅੱਜ ਪੂਰੇ ਨਗਰ ਨੇ ਬਹੁਤ ਹੀ ਵਧੀਆ ਜਿਹੜਾ ਕੀਤਾ, ਉਪਰਾਲਾ ਕੀਤਾ ਹੈ, ਨੌਜਵਾਨ ਨੇ, ਯੂਥ ਨੇ ਤੇ ਬਾਈ ਕੇਸਰ ਔਰ ਸਾਰਿਆਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੱਕ ਉਪਰਾਲਾ ਕਰਕੇ ਪਿੰਡ ਨੂੰ ਇਕੱਠਾ ਕਰਕੇ ਸਰਬਸੰਮਤੀ ਕੀਤੀ ਗਈ ਹੈ। ਤੇ ਖਾਸ ਕਰਕੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਤੇ ਪੂਰੇ ਨਗਰ ਨੂੰ ਵਧਾਈ ਹੈ ਕਿ ਅੱਜ ਤੱਕ ਇਸ ਨਗਰ ਦੇ ਵਿੱਚ ਕਦੇ ਵੀ ਸਰਬਸੰਮਤੀ ਨਹੀਂ ਹੋਈ। ਸੋ ਪਹਿਲੀ ਵਾਰ ਸਰਪੰਚੀ ਦੀ ਜਿਹੜੀ ਸਰਬਸੰਮਤੀ ਹੋਈ ਹੈ ਤੇ ਕੋਸ਼ਿਸ਼ ਕਰਾਂਗੇ ਕਿ ਵਾਰਡਾਂ ਦੇ ਵਿੱਚ ਵੀ ਜਿਹੜੀ ਪੰਚਾਇਤ ਮੈਂਬਰਾਂ ਦੀ ਜਿਹੜੀ ਸਰਬਸੰਮਤੀ ਕੀਤੀ ਜਾਵੇ। ਔਰ ਮੈਂ ਸਰਪੰਚ ਜੋ ਪਿਛਲੇ ਪਲਾਨ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਚੌਵੀ ਤੱਕ ਮੈਨੂੰ ਪਿੰਡ ਵਾਸੀਆਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਮੈਂ ਆਪਣੇ ਤਨ ਮਨ ਤੋਂ ਜਿੰਨਾ ਕੰਮ ਹੋ ਸਕਿਆ ਵੱਧ ਤੋਂ ਵੱਧ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਡੇ ਵੀਰ ਕਾਲਾ ਸਿੰਘ ਨੂੰ ਤਨ ਮਨ ਤੋਂ ਵਧੀਆ ਦਿਲੋਂ ਪੂਰੀ ਸਪੋਰਟ ਕਰਾਂਗੇ ਤੇ ਹਰ ਕੰਮ ਦੇ ਵਿੱਚ ਇਸ ਨੂੰ ਪੂਰਾ ਸਹਿਯੋਗ ਦੇਵਾਂਗੇ ਅਤੇ ਪਿੰਡ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਕੰਮਾਂ ਦੇ ਵਿੱਚ ਸਾਥ ਦੇ ਕੇ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ। ਸੋ ਇੰਨੀਆਂ ਗੱਲਾਂ ਦੇ ਬਾਅਦ ਨਾਲ ਮੈਂ ਸਾਰੇ ਪਿੰਡ ਵਾਸੀਆਂ ਨੂੰ, ਪਿੰਡ ਧਰਮਪੁਰਾ ਦੇ ਪੂਰੇ ਯੂਥ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਕਾਲਾ ਸਿੰਘ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।